हर साल पैदल यात्रा होशियारपुर के पिंड पिंड खडियाला सैनिया तो चल के वाक, वाक शहरां तो गुजरती हुई तीन दिन लगातार चल के चार मार्च नून देर शाम गुरुद्वारा श्री चौला साहेब डेरा बाबा नानक पहुँच के नमस्तक होंगी है इतने पहली पातशाही श्री गुरु नानक देव जी के दे पवित्र अंग वस्त्र के दर्शन करती है जिसके इतिहास बारे गुरद्वारा डेरा बाबा नानक श्री चौला साहेब जी के मुख्य सेवादार बाबा अवतार सिंह बेदी ने पत्रकारा के गलबात की ਦੇ ਕੋਈ ਸਭ ਤੋਂ ਪਹਿਲਾਂ ਤੇ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਫਤਿਹ ਸਾਂਝੀ ਕਰੀਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਦਾਸ ਗੁਰੂ ਨਾਨਕ ਸਾਹਿਬ ਤੋਂ 16ਵੀਂ ਪੀੜੀ ਤੇ ਨੇ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ ਦਾਸ ਸਭ ਤੋਂ ਪਹਿਲਾਂ ਤੇ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਦੇ ਬਸਰ ਸ਼੍ਰੀ ਚੋਲਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ ਤੇ ਜੋ ਵੀ ਰਸਤੇ ਸੰਤਾਨੀਆਂ ਉਹਨਾਂ ਨੂੰ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਇਹ ਇੱਥੇ ਦਾ ਇਤਿਹਾਸ ਹੈ ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੂੰ ਅਕਾਲਪੁਰ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਜਿਨ੍ਹਾਂ ਵਿੱਚੋਂ 6 ਵਸਤਾਂ ਪ੍ਰਾਪਤ ਹੋਈਆਂ ਸਨ ਜਿਨ੍ਹਾਂ ਵਿੱਚ ਸੈਲੀ ਟੋਪੀ ਮਾਲਾ ਪੋਥੀ ਪੋਵੇ ਸ਼੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ 5 ਵਸਤਾਂ ਜਿਹੜੀਆਂ ਨੇ ਇਹ ਸੋਢੀ ਪਰਿਵਾਰਕੋਲ ਨੇ ਤੇ ਛੇਵੀਂ ਵਸਤ ਜਿਹੜੀ ਡੇਰਾ ਬਾਬਾ ਨਾਨਕ ਬੇਦੀਆਂ ਦੇ ਕੋਲ ਹੈ ਇਹ ਡੇਰਾ ਬਾਬਾ ਨਾਨਕ ਸਿੱਤੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਇਸ ਤਰ੍ਹਾਂ ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰਗੱਦੀ ਦਿੱਤੀ ਗੁਰੂ ਅੰਗਦ ਦੇਵ ਆਏ ਸਾਰੇ ਬਾਣੇ ਉਹਨਾਂ ਕੋਲ ਆਏ ਫਿਰ ਗੁਰੂ ਅਮਰਦਾਸ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜਿਹੜੋ ਗੁਰੂ ਅਰਜਨ ਦੇਵ ਮਹਾਰਾਜ ਹਰਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾਰੇ ਸਨ ਉੱਥੇ ਇੱਕ ਲੋੜ ਬੰਸ ਕਤਰੀ ਜਾਦਾ ਸਿੱਖ ਸੀ ਜਿਹਨਾਂ ਦਾ ਨਾਮ ਸੀ ਭਾਈ ਤੋਤਾ RAM ਜੀ ਉਹ ਇੱਥੇ ਆਏ ਹੋਏ ਸਨ ਉਹਨਾਂ ਦੇ ਪੈਰ ਤੇ ਸੱਟ ਲੱਗੀ ਸੇਵਾ ਤੇ ਕਰਦੇ ਕਰਦੇ ਤੇ ਸੇਵਾ ਤੋਂ ਹਟਣੇ ਨੀ ਸਿੱਖ ਗਿਆ ਮਹਾਰਾਜ ਤੁਹਾਡਾ ਪ੍ਰੇਮੀ ਉਹਦੇ ਪੈਰ ਤੇ ਕਾਫੀ ਸੱਟ ਲੱਗ ਗਈ ਹੈ ਲੇਕਿਨ ਉਹ ਸੇਵਾ ਤੋਂ ਨਹੀਂ ਹਟ ਰਿਹਾ ਤੇ ਗੁਰੂ ਸਾਹਿਬ ਨੇ ਪੁੱਛਿਆ 10 ਪਾਈ ਸਿੱਖਾ ਕੋਈ ਚੀਜ਼ ਦੀ ਥੋੜ੍ਹ ਹੋਏ ਜੋ ਤੁਹਾਨੂੰ ਕਰਤਾਰ ਪਰਸੋ ਦਵਾਈਏ ਉਹ ਕਹਿਣ ਲੱਗੇ ਮਹਾਰਾਜੀ ਧੀ ਤੁਹਾਨੂੰ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਮੇਰ ਹੈ ਜਿਹੜਾ ਮੇਰਾ ਇਲਾਕਾ ਉਹ ਮੁਸਲਮਾਨੀ ਹੈ ਜਦੋਂ ਸਵੇਰੇ ਮੈਂ ਕੜਾ ਪ੍ਰਸ਼ਾਦੀ ਦੇਖ ਕਰਦਾ ਲੋਕ ਮੇਰਾ ਮਜ਼ਾਕ ਕਟਾਉਂਦੇ ਕੁਝ ਐਸੀ ਦਾਦ ਬਖਸ਼ੀ ਜਿਹਨਾਂ ਸਿੱਖੀ ਦਾ ਵਾਅਦਾ ਹੋਵੇ ਉਸ ਵਕਤ ਮਹਾਰਾਜੀ ਦੀ ਬੀਟ ਸਾਹਿਬ ਤਿਆਰ ਨਹੀਂ ਸੀ ਫਿਰ ਛੇਵੀਂ ਵਸ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ ਜਾਓ ਵੀ ਜਿੱਥੇ ਤੁਸੀਂ ਦਰਸ਼ਨ ਕਰਾਇਆ ਕਰੋਗੇ ਦੁਨੀਆ ਇਸ ਨੂੰ ਪੂਜਾ ਕਰੇਗੀ ਉਹ ਆਪਣੇ ਸ਼ਹਿਰ ਲੈ ਕੇ ਜਦ ਤ ਜਦ ਉਹਨਾਂ ਦੀ ਬਿਰਧ ਅਵਸਥਾ ਆਈ ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਕੱਲ ਨੂੰ ਇਸ ਦੀ ਕਦਰ ਨਾ ਕਰਨ ਉਹਨਾਂ ਨੇ ਚੋਲਾ ਸਾਹਿਬ ਉੱਤੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦਿੱਤਾ ਤੇ ਅਰਦਾਸ ਕਰ ਦਿੱਤੀ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣਾ ਤੇ ਪੱਥਰ ਨਹੀਂ ਡਾਟੇ ਸਿੱਖ ਦੇ ਵਿਰਸੇ ਦੀ ਅਰਦਾਸ ਹੈ ਬਿਰਤੀ ਕਦੇ ਨਾ ਹੋਵੇ ਜਨਕੀ ਅਰਦਾਸ ਨਾਨਕ ਚੋਰ ਗੋਬਿੰਦ ਕਾ ਪੂਰਨ ਗੁਨਤਾਸ ਸਿੱਖ ਦਾ ਵਿਰਸੇ ਦੀ ਅਰਦਾਸ ਹੈ ਦੁੱਖ ਆਏ ਸੁੱਖ ਆਏ ਸਿੱਖ ਦਾ ਕੰਮ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਇਹ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਗੁਰੂ ਨਾਨਕ ਸਾਹਿਬ ਤੋਂ ਨੌਵੀਂ ਪੀੜੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ ਉਹਨਾਂ ਨੂੰ ਉਹਨਾਂ ਦਾ ਇੱਧਰ ਦੁਆਬੇ ਦੀ ਸੰਗਤ ਨਾਲ ਡਿਸਟ੍ਰਿਕਟ ਹੁਸ਼ਿਆਰਪੁਰ ਦੀ ਸੰਗਤ ਨਾਲ ਇਹ ਲਾਗੇ ਜਿੰਨੇ ਵੀ ਪਿੰਡ ਨੇ ਹੁਸ਼ਿਆਰਪੁਰ ਦੇ ਇਹ ਖਟਿਆਲਾ ਸ਼ੈਣੀਆਂ ਟਾਂਡਾ ਹੁਸ਼ਿਆਰਪੁਰ ਇਹਦੇ ਜਿੰਨੇ ਵੀ ਸਾਰੇ ਸਾਰੇ ਦੇ ਨਾਲ ਬੜਾ ਪ੍ਰੇਮ ਸੀ ਉਸ ਵਕਤ ਦੀ ਸਿੱਖੀ ਸੇਵਕੀ ਸੀ ਇਹਨਾਂ ਨੇ ਸੰਗਤ ਨੂੰ ਕੱਟੇ ਕੀਤਾ ਚਾਲੇ ਪਾਏ ਤੇ ਉੱਥੇ ਵੇਖਿਆ ਜਾ ਕੇ ਪੱਥਰਨਾਟੇ ਫਿਰ ਸਾਰੀ ਸੰਗਤ ਰਾਤ ਠਹਿਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਪੁੱਤਰ ਪੰਜ ਜਬਜੀਤ ਸਾਹਿਬ ਦੇ ਪਾਠ ਕਰੋ ਪੰਜ ਛਟੇ ਜਲ ਦੇ ਕਰੋ ਅਰਦਾਸ ਕਰੋ ਕਰਤਾਰਪੁਰਿ ਕਰੇਗਾ ਉਹ ਜਿਵੇਂ ਜਮਕਉਆਂ تیم تیم ਕੀਤਾ ਉਹ ਜਿਹੜਾ ਪੱਥਰ ਸੀ ਫੇਰ हट ਗਿਆ ਉਹ 4 ਮਾਰਚ ਨੂੰ ਜਿਹੜਾ ਬਾਬਾ ਨਾਨਕ ਲੈ ਕੇ ਆਏ ਚੋਲਾ ਸਾਹਿਬ ਤੇ ਬਾਬਾ ਕਾਬਲੀ ਮਰਜੀ ਜਦੋਂ ਚੋਲਾ ਸਾਹਿਬ ਲੈ ਕੇ ਇੱਧਰ ਉਧਰੋਂ ਜਿਹੜੀਆਂ ਦਵਾਬੇ ਦੀਆਂ ਸੰਗਤਾਂ ਨੇ ਉਹ ਵੀ ਉਸ ਦਿਨ ਪਹੁੰਚ ਗਈਆਂ 4 ਮਾਰਚ ਨੂੰ ਉਸ ਵਕਤ ਤੇ ਬਾਬਾ ਜੀ ਨੇ ਆਈਆਂ ਸੰਗਤਾਂ ਨੂੰ ਵਰ ਦੇ ਦਿੱਤਾ ਕਿ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ ਉਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਜੋ ਮਨੋ ਕਰਾਂਗੇ ਸੋਈ ਤੁਹਾਡੀ ਸੰਪੂਰਨ ਹੋਣਗੀਆਂ ਉਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਜੀ ਸ੍ਰੀ ਚੋਲਾ ਸਾਹਿਬ ਜੀ ਦਾ ਜਿਹੜਾ 1 ਮਾਰਚ ਨੂੰ ਸੰਗ ਚੱਲਦਾ ਹੈ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਤੇ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦਾ ਹੈ ਇਹ ਇੱਥੇ ਦਾ ਇਤਿਹਾਸ ਹੈ ਕਿ ਕਿਸ ਤਰ੍ਹਾਂ ਚੋਲਾ ਸਾਹਿਬ ਪ੍ਰਾਪਤ ਹੋਇਆ ਕਿਸ ਤਰ੍ਹਾਂ ਡੇਰਾ ਬਾਬਾ ਨਾਨਕ ਲੈ ਕੇ ਆਏ ਦਾਸ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਔਰ ਉਹਨਾਂ ਦੇ ਚਰਨਾਂ ਨੂੰ ਨਮਸਕਾਰ ਕਰਦਾ ਹੈ ਔਰ ਮਹਾਰਾਜ ਕਿਰਪਾ ਕਰਨ ਤਰ ਦਾਸ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਮਹਾਰਾਜ ਸਾਨੂੰ ਸਾਨਿਆ ਨੂੰ ਹੀ ਗੁਰਬਾਣੀ ਇਹ ਗੁਰਬਾਣੀ ਇਸ ਜਗ ਮੈਂ ਚਾਨਣ ਜਿਹੜੀ ਗੁਰਬਾਣੀ ਹੈ ਉਹੀ ਸਾਨੂੰ ਇਸ ਜਗ ਵਿੱਚ ਰਹਿਣ ਦੀ ਜਾਜ ਦੱਸਦੀ ਹੈ ਤੇ ਸਾਨੂੰ ਚਾਨਣ ਪਾਉਂਦੀ ਹੈ ਸਾਡੇ ਸਾਡੇ ਜਿਹੜੇ ਅੰਦਰ ਦੇ ਮਨ ਨੇ ਉਹਨੂੰ ਖੋਲਦੀ ਹੈ ਕਿ ਅਸੀਂ ਕਿਸ ਕੰਮ ਆਏ ਹਾਂ ਤੇ ਕਿਸ ਕੰਮ ਕਰਨਾ ਹੈ ਇਹ ਕਿਉਂਕਿ ਬਾਣੀ ਵਿੱਚ ਹੀ ਗੁਰੂ ਮਹਾਰਾਜ ਦੀ ਪ੍ਰਾਪਤੀ ਹੈ ਮਹਾਰਾਜ ਨੇ ਕਿਹਾ ਸਤਗੁਰ ਕੀ ਬਾਣੀ ਸਤ ਸਤ ਕਰ ਜਾਨੋ ਗੁਰਸਿੱਖੋ ਹਰ ਕਰਤਾ ਆਪ ਮੂਹ ਕੋ ਡਾਏ ਜਿਉਂ ਜਿਉ ਬਾਣੀ ਪੜਨੇ ਅਤਿ ਤੂ ਕਰਤੇ ਦੇ ਦਰਸ਼ਨ ਹੋ ਰਿਆ ਕਰਤਾ ਹਰ ਵੇਲੇ ਨਾਲ ਹੈ ਜਿਉਂ ਜਿਉ ਸ਼ਬਦ ਬਾਣੀ ਪੜ ਰਹੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ ਸਮੂਹ ਦੇਸ਼ਾਂ ਪਰਦੇਸਾਂ ਦੀਆਂ ਸੰਗਤਾਂ ਨੂੰ ਸਾਨੂੰ ਸਾਰਿਆਂ ਨੂੰ ਹੀ ਅਮਰਤ ਵੇਲੇ ਤੇ ਜਾਗ ਨੇ ਅਮਰਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ ਇਨੇ ਵਚਨ ਕਰਦਾ ਦਾਸ ਫਤੇ ਬੁਲਾਉਂਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ